ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਭਾਰਤ ਪਾਕਿਸਤਾਨ ਦੇ ਜਿਹੜੇ ਯੁੱਧ ਦੇ ਤਣਾਅ ਵਰਗੇ ਹਾਲਾਤ ਬਣੇ ਸੀ, ਬੇਸ਼ੱਕ ਹੁਣ ਸੀਜ਼ ਫਾਇਰ ਲੱਗ ਗਿਆ। ਦੋਵੇਂ ਦੇਸ਼ ਆਪਸੀ ਸਹਿਮਤੀ ਨਾਲ ਅ, ਇਸ ਸੀਜ਼ ਫਾਇਰ ਦੀ ਜਿਹੜੀਆਂ ਉਹਨਾਂ ਦੀਆਂ ਮਾਨਤਾ ਸੀ ਉਹ ਮੰਨੀਆਂ ਤੇ ਆਪਸ ਦੇ ਹੁਣ ਜਿਹੜਾ ਯੁੱਧ ਵਰਗੇ ਤਣਾਅ ਵਰਗੇ ਹਾਲਾਤ ਸੀ ਉਹ ਬਿਲਕੁਲ ਤੇ ਠੱਲ ਪਈ ਹੈ। ਲੇਕਿਨ ਫਿਰ ਵੀ ਭਾਰਤੀ ਜਿਹੜੀ ਫੌਜ ਹੈ ਉਹ ਆਪਣੀ ਸਰਹੱਦੀ ਬਾਰਡਰਾਂ ਦੇ ਉੱਪਰ ਬਿਲਕੁਲ ਚੌਕਸ ਹੈ, ਤਾਇਨਾਤ ਹੈ, ਤਾਂ ਆਉਣ ਵਾਲੇ ਸਮੇਂ 'ਚ ਕਿਸੇ ਵੀ ਇਸ ਤਰ੍ਹਾਂ ਦੇ ਦੇਸ਼ ਦੁਸ਼ਮਣ ਉੱਪਰ ਹਮਲੇ ਦਾ ਜਵਾਬ ਦੇਣ ਲਈ ਬਿਲਕੁਲ ਸਕਸ਼ਮ ਹੈ। ਤਾਂ ਸੈਲੂਟ ਹੈ ਸਾਡੀ ਉਹਨਾਂ ਭਾਰਤੀ ਸੈਨਾ ਦਾ, ਚਾਹੇ ਉਹ ਥਲ ਸੈਨਾ, ਚਾਹੇ ਵਾਯੂ ਸੈਨਾ, ਚਾਹੇ ਨੌ ਸੈਨਾ, ਜਿਨ੍ਹਾਂ ਨੇ ਉਸ ਪਾਕਿਸਤਾਨੀ ਸੈਨਾ ਦਾ ਮੂੰਹ ਤੋੜ ਜਵਾਬ ਦਿੱਤਾ, ਖਾਸ ਕਰਕੇ ਉਹਨਾਂ ਆਤੰਕੀ ਸੰਗਠਨਾਂ ਦਾ ਜਿਨ੍ਹਾਂ ਨੂੰ ਬਿਲਕੁਲ ਨੇਸਤਾ ਨਾਬੂਦ ਕੀਤਾ। ਸੈਲੂਟ ਹੈ ਸਾਡੀ ਉਸ ਭਾਰਤੀ ਸੈਨਾ ਨੂੰ। ਲੇਕਿਨ ਕਿਤੇ ਕਿਤੇ ਆ ਕੇ ਬੇਸ਼ੱਕ ਸੀਜ਼ ਫਾਇਰ ਹੋ ਗਿਆ, ਹਾਲਾਤ ਸਾਮਾਨਿਆ ਹੋ ਚੁੱਕੇ ਹੈ, ਲੇਕਿਨ ਸਿੱਧੇ ਤੌਰ ਤੇ ਦੇਸ਼ ਭਰ ਦੀਆਂ ਸਾਰੀਆਂ ਫਲਾਈਟਾਂ ਬੰਦ ਹੋਣਾ, ਇਸ ਦਾ ਜਿਹੜਾ ਅਸਰ ਹੈ ਔਰ ਯੁੱਧ ਦੇ ਜਿਹੜੇ ਤਣਾਅ ਵਰਗੇ ਹਾਲਾਤ ਸੀ, ਇਸ ਦਾ ਸਿੱਧਾ ਅਸਰ ਵਪਾਰ ਤੇ ਪਿਆ, ਖਾਸ ਕਰਕੇ ਪੰਜਾਬ ਦੇ ਵਪਾਰ ਤੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜਦੋਂ ਕਿਸਾਨ ਅੰਦੋਲਨ ਸੀ, ਸਿੱਧਾ ਜਿਹੜਾ ਉਹਦਾ ਮਾਰ ਝੇਲੀ ਹੈ ਪੰਜਾਬ ਦੇ ਵਪਾਰੀਆਂ ਨੇ। ਦੂਜਾ ਹੁਣ ਅ, ਯੁੱਧ ਵਰਗੇ ਹਾਲਾਤ ਜਿਹੜੇ ਬਣੇ ਬਣੇ ਸੀ, ਤਾਂ ਉਸ ਤੋਂ ਦੂਜੀ ਵਾਰੀ ਫਿਰ ਉਹ ਹਾਲਾਤ ਤੋਂ ਗੁਜ਼ਰ ਰਹੇ ਆ ਲੁਧਿਆਣਾ, ਖਾਸ ਕਰਕੇ ਜਿਹੜਾ ਮਾਨਚੈਸਟਰ ਕਹਾਉਂਦਾ ਆ, hosiery, readymade garment, cycle industry, hand to industry ਜਿਹੜੇ ਲੋਕ ਹੈ ਉਹ ਇਸ ਦੀ ਮਾਰ ਦੇ ਵਿੱਚ ਬੈਠ ਗਏ, ਕਿਉਂਕਿ ਫਲਾਈਟਾਂ ਬੰਦ ਹੋਣਾ ਸਿੱਧਾ ਅਸਰ ਵਪਾਰ ਤੇ ਪਿਆ। ਵਪਾਰੀ ਇਕੱਠੇ ਲੁਧਿਆਣਾ ਦੇ ਅੱਜ ਰੈਡੀਮੇਡ ਗਾਰਮੈਂਟਸ ਤੇ ਹੈ, ਹੋਲਸੇਲ ਦੇ ਵਪਾਰੀ ਹੈ, ਕਿੰਨਾ ਅਸਰ ਪਿਆ ਗੱਲਬਾਤ ਕਰਾਂਗੇ। ਪਾਸੀ ਸਾਹਿਬ, ਅ, ਯੁੱਧ ਵਰਗੇ ਹਾਲਾਤ ਬਣੇ ਆ, ਬੇਸ਼ੱਕ ਸੀਜ਼ ਫਾਇਰ ਹੋ ਗਿਆ, ਲੇਕਿਨ ਫਲਾਈਟਾਂ ਬੰਦ ਹੋ ਗਈਆਂ, ਸਿੱਧਾ ਅਸਰ ਫਿਰ ਦੁਬਾਰਾ ਵਪਾਰ ਤੇ ਹੋ ਗਿਆ, ਕਿੰਨਾ ਕੁ ਅਸਰ ਹੋਇਆ?
ਜਿਹੜਾ ਭਾਰਤੀ ਯੁੱਧ ਦੇ ਜਿਹੜੇ ਤਣਾਅ ਵਾਲੇ ਹਾਲਾਤ ਬਣੇ ਸੀਗੇ, ਉਹਦੇ ਕਰਕੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਇੱਕ ਦਹਿਸ਼ਤ ਸੀਗੀ। ਇੱਕ ਮੰਨ ਲਓ ਇਹ ਸੀ ਕਿ ਕਦੋਂ ਵੀ ਕੋਈ ਵੀ ਕੰਮ ਹੋ ਸਕਦਾ ਆ। ਉਹਦੇ ਨਾਲ ਵਪਾਰ 'ਤੇ ਬਹੁਤ ਜ਼ਿਆਦਾ ਅਸਰ ਪਿਆ। ਇਸ ਟਾਈਮ ਬਾਜ਼ਾਰ ਦੇ ਵਿੱਚ ਤੁਸੀਂ ਨਿਕਲੋਗੇ, ਤੁਹਾਨੂੰ ਬਾਜ਼ਾਰ ਬਿਲਕੁਲ ਖਾਲੀ ਦਿਖਦੇ ਆ। ਜਿਹੜੀਆਂ ਫਲਾਈਟਾਂ ਵਾ ਉਹ ਕੈਂਸਲ ਹੋ ਗਈਆਂ। ਮੰਨ ਲਓ ਰੇਲਵੇ ਸਟੇਸ਼ਨਾਂ 'ਤੇ ਇਹ ਲੇਬਰ ਦੇ ਵਿੱਚ ਇੰਨਾ ਜ਼ਿਆਦਾ ਹੋ ਦਹਿਸ਼ਤ ਜਿਹੜੀ ਬਣ ਗਈ। ਤੁਸੀਂ ਦੇਖਦੇ ਹਾਂ ਕਿ ਰੋਜ਼ ਆਪਾਂ ਦੇਖਦੇ ਹਾਂ ਕਿ ਭਾਈ ਸਟੇਸ਼ਨ ਦੇ ਵਿੱਚ ਇੱਦਾਂ ਭੀੜ ਲੱਗੀ ਹੋਈ, ਲੋਕ ਮੰਨ ਲਓ ਲੋਕ ਆਪਣੇ ਘਰਾਂ 'ਚ ਜਾ ਕੇ ਸੁਰੱਖਿਅਤ ਥਾਵਾਂ 'ਤੇ ਇਹ ਜੇ ਇਹ ਰਹਿਣ ਨੂੰ ਤਿਆਰ ਹੋਏ ਆ ਕਿ ਭਾਈ ਪੰਜਾਬ ਦੇ ਵਿੱਚ ਪਤਾ ਨਹੀਂ ਕਿਸੇ ਵੇਲੇ ਵੀ ਜੋ ਪਤਾ ਨਹੀਂ ਕੀ ਹੋ ਜਾਣਾ। ਸੀਜ਼ ਫਾਇਰ ਲੱਗਣ ਦੇ ਨਾਲ ਲੋਕਾਂ ਨੂੰ ਥੋੜ੍ਹਾ ਜਿਹਾ ਰਾਹਤ ਮਿਲੀ ਆ ਕਿ ਭਾਈ ਹੁਣ ਕਿ ਜਿਹੜਾ ਆ ਇਹ ਯੁੱਧ ਨਹੀਂ ਹੋਊਗਾ।
ਯੁੱਧ ਨਹੀਂ ਹੋਊਗਾ,
ਉਹਨਾਂ ਨਾਲ ਹੁਣ ਥੋੜ੍ਹਾ ਜਿਹਾ ਬਾਜ਼ਾਰ ਦੇ ਵਿੱਚ ਵੀ ਕਿ ਅਸੀਂ ਆਸ ਕਰਦੇ ਹਾਂ ਕਿ ਬਾਜ਼ਾਰ ਵੀ ਥੋੜ੍ਹਾ ਜਿਹਾ ਉਹਦੇ ਨਾਲ ਠੀਕ ਹੋਊਗਾ। ਅਤੇ
ਲੇਕਿਨ ਅਸਰ ਹੋਇਆ, ਵ- ਕਾਫੀ ਅਸਰ ਹੋਇਆ ਵਪਾਰੀਆਂ, ਬਹੁਤ ਬਹੁਤ ਅਸਰ ਹੋਇਆ।
ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਅਸਰ ਹੋਇਆ। ਅਤੇ ਮੰਨ ਲਓ ਤੁਸੀਂ ਇਸ ਟਾਈਮ ਦੇਖੋਗੇ ਕਿ ਭਾਈ ਜਿਹੜੀ ਸੇਲ ਆ ਜਿਹੜੀ ਉਹ ਦਸ ਪਰਸੈਂਟ ਵੀ ਜਿਹੜੀ ਆ ਸੇਲ ਨਹੀਂ ਰਹੀ ਇਸ ਟਾਈਮ, ਬਿਲਕੁਲ ਖਾਲੀ ਆ।
ਬਿਲਕੁਲ ਖਾਲੀ ਹੈ, ਸਵੇਰੇ ਆ ਕੇ ਸ਼ਾਮੀ ਘਰ ਵਾਪਸ,
ਬਸ ਖਾਲੀ ਘਰ, ਜਦੋਂ ਜਿੱਦਾਂ ਆਉਣਾ ਇੱਦਾਂ ਹੀ ਧੂਪ ਬੱਤੀ ਕਰਕੇ ਅਸੀਂ ਘਰ ਮੰਨ ਲਓ ਵਾਪਸ ਚੱਲ ਜਾਣਾ।
ਅਸਰ ਹੋਇਆ।
ਬਹੁਤ ਜ਼ਿਆਦਾ ਅਸਰ ਹੋਇਆ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਅਸਰ ਹੋਇਆ ਜੀ।
ਅ, ਜਿੱਦਾਂ ਪਾਸੀ ਸਾਹਿਬ ਨੇ ਕਿਹਾ ਵੀ ਜਦੋਂ ਪਹਿਲਾਂ ਟਵੰਟੀ ਟਵੰਟੀ ਜਦੋਂ ਕਰੋਨਾ ਆਇਆ ਸੀ ਤਾਂ ਸਾਰੇ ਜਿੰਨੇ ਵੀ ਯੂਪੀ ਬਿਹਾਰ ਦੇ ਲੇਬਰ ਸੀ ਸਾਰੀ ਆਪਣੇ ਘਰਾਂ ਨੂੰ ਦੌੜ ਗਈ। ਸੇਮ ਇੱਦੀ ਰਸ਼ ਰਸ਼ ਹੈ, ਚਾਹੇ ਉਹ ਪੈਦਲ ਜਿੱਦਾਂ ਵੀ ਜਾਂਦੇ, ਜਿੱਦਾਂ ਜਿੱਦਾਂ ਦੇ ਹਾਲਾਤ ਉਸ ਟਾਈਮ ਬਣੇ ਉਹ ਪਹੁੰਚਦੇ, ਸੇਮ ਉਹੀ ਹਾਲਾਤ ਸਟੇਸ਼ਨਾਂ ਦੇ ਬੱਸ ਸਟੈਂਡ ਦੇਖਣ ਨੂੰ ਮਿਲਿਆ। ਬੇਸ਼ੱਕ ਯੁੱਧ ਨਹੀਂ ਹੋਇਆ, ਸੀਜ਼ ਫਾਇਰ ਲੱਗ ਗਿਆ, ਲੇਕਿਨ ਲੇਬਰ ਦਾ ਅਸਰ ਸਾਡੀ ਸਾਰੀ ਇੰਡਸਟਰੀ 'ਤੇ ਪਿਆ, ਚਾਹੇ ਉਹ ਰੈਡੀਮੇਡ ਗਾਰਮੈਂਟਸ ਹੋਵੇ, ਹੌਜ਼ਰੀ ਯੂਨਿਟ ਹੋਵੇ, ਸਾਈਕਲ ਇੰਡਸਟਰੀ ਹੋਵੇ, ਚਾਹੇ ਹੈਂਡ ਟੂਲ ਹੋਵੇ। ਕਿੰਨਾ ਕੁ ਅਸਰ ਹੋਇਆ?
ਬਹੁਤ ਜ਼ਿਆਦਾ ਅਸਰ ਹੋਇਆ ਜੀ। ਲੇਬਰ ਜਿਹੜੀ ਹੈ ਉਹ ਪੂਰਾ ਆਪਣਾ ਸਮਾਨ ਬੰਨ੍ਹ ਕੇ ਵਾਪਸ ਜਾ ਰਹੀ ਹੈ। ਲੇਬਰ ਇੰਨੀ ਕੁ ਡਰ ਚੁੱਕੀ ਹੈ ਕਿ ਸਾਡੇ ਰੋਕਣ 'ਤੇ ਵੀ ਨਹੀਂ ਰੁਕ ਰਹੀ ਹੈ। ਫੈਕਟਰੀਆਂ ਬਿਲਕੁਲ ਖਾਲੀ ਹੋ ਚੁੱਕੀਆਂ। ਹੁਣ ਪਹਿਲੇ ਤਾਂ ਚਲੋ ਗੱਲ ਹੋਰ ਸੀ, ਹੁਣ ਇਸ ਵਾਰ ਯੁੱਧ ਦੇ ਕਰਕੇ ਉਹ ਵਾਪਸ ਆਉਣ ਨੂੰ ਵੀ ਤਿਆਰ ਨਹੀਂ ਹੈਗੀ ਹਾਲੇ। ਉਹ ਇੰਨਾ ਡਰ ਕੇ ਗਈ ਹੈ ਐਤਕੀ ਕਿ ਲੇਬਰ ਜਿਹੜੀ ਹੈ ਵਾਪਸ ਆਉਣ ਨੂੰ ਵੀ ਤਿਆਰ ਨਹੀਂ ਹੈਗੀ ਹੈ। ਉਹਦੇ ਕਰਕੇ ਹੋਜ਼ਰੀ ਇੰਡਸਟਰੀ, ਹੋਰ ਸਾਰੀ ਇੰਡਸਟਰੀਆਂ ਬਹੁਤ ਜ਼ਿਆਦਾ ਇੱਥੇ ਹਾਲ ਬੁਰਾ ਹੋ ਗਿਆ। ਠੀਕ ਹੈ, ਸਾਰੀ ਜੀ ਸਾਰਾ ਕੰਮ ਕਾਰੋਬਾਰ ਰੁਕ ਗਿਆ। ਮਾਲ ਪਾਈਪਲਾਈਨ 'ਚ ਪਿਆ ਹੋਇਆ ਸੀਗਾ, ਸਾਰਾ ਮਾਲ ਉੱਦਾਂ ਕੱਚਾ ਦਾ ਕੱਚਾ ਪਿਆ। ਮਾਲ ਤਿਆਰ ਕਰਨ ਵਾਲੀ ਲੇਬਰ ਹੈ ਨਹੀਂ ਹੈ ਆਪਣੇ ਕੋਲ। ਠੀਕ ਹੈ, ਹੁਣ ਇਹਦੇ ਨਾਲ ਹੁਣ ਇਹ ਜਿਹੜਾ ਅਸਰ ਹੈ ਬਹੁਤ ਲੰਬਾ ਦਿਖੇਗਾ। ਇਹ ਪੂਰੀ ਗਰਮੀਆਂ ਦੀ ਗਰਮੀਆਂ ਸਾਨੂੰ ਜਿਹੜੀ ਹੈ ਨਾ ਕਿ ਇੱਦਾਂ ਹੀ ਬਤੀਤ ਕਰਨੀਆਂ ਪੈਣਗੀਆਂ ਮੰਦੇ ਦੇ ਹਾਲਾਤਾਂ ਦੇ ਵਿੱਚ ਹੀ।
ਇਹ ਮਾਰ ਝੇਲਣੀ ਪੈ ਸਕਦੀ ਕਦੇ, ਜਿਸ ਰਾਜ ਨੇ ਕਿਹਾ ਵੀ ਕਾਫੀ ਮਾਲ ਜਿਹੜਾ ਪਾਈਪਲਾਈਨ 'ਚ ਸੀ, ਜਿਹੜਾ ਅੱਧਾ ਤਿਆਰ ਸੀ, ਅੱਧਾ ਹੁਣ ਰਹਿ ਗਿਆ, ਲੇਬਰ ਦੌੜ ਗਈ ਹੈ, ਅਸਰ ਹੋ ਰਿਹਾ, ਚਾਹੇ ਉਹ ਹੌਜ਼ਰੀ ਹੈ ਚਾਹੇ ਰੈਡੀਮੇਡ ਗਾਰਮੈਂਟਸ ਹੈ, ਕਿਉਂਕਿ ਇਹੀ ਦੋ ਮਹੀਨੇ ਦਾ ਸੀਜ਼ਨ ਹੁੰਦਾ ਜਿਹੜਾ ਪੀਕ ਆਵਰਸ ਅਸੀਂ ਕਹਿੰਦੇ ਹਾਂ ਗਰਮੀਆਂ ਜੂਨ ਜੁਲਾਈ ਦੇ ਵਿੱਚ, ਤਾਂ ਇਸ ਟਾਈਮ ਲੇਬਰ ਨਦਾਰਤ ਚਲੀ ਗਈ ਹੈ। ਕਿੰਨਾ ਕੁ ਅਸਰ ਹੋਇਆ?
ਅਸਰ ਇੱਕ ਸੌ ਇੱਕ ਪਰਸੈਂਟ ਅਸਰ ਪੈ ਚੁੱਕਿਆ ਹੋਇਆ ਜੀ। ਸਵੇਰ ਨੂੰ ਆਉਂਦੇ ਹਾਂ ਆਪਾਂ, ਧੂਪ ਬੱਤੀ ਕਰਦੇ ਹਾਂ, ਖਾਲੀ ਚਲੇ ਜਾਂਦੇ ਹਾਂ, ਕੋਈ ਬੋਣੀ ਨਹੀਂ ਹੁੰਦੀ। ਦੁਕਾਨਾਂ ਦੇ ਮੁੰਡਿਆਂ ਦੇ ਖਰਚੇ ਕੱਢਣੇ ਵੀ ਸਾਨੂੰ ਮੁਸ਼ਕਿਲ ਹੋਈ ਪਈ ਹੈ। ਜੇ ਅਸੀਂ ਅੱਜ ਲੇਬਰ ਨੂੰ ਹਟਾਉਂਦੇ ਹਾਂ, ਕੱਲ੍ਹ ਨੂੰ ਸਾਨੂੰ ਲੇਬਰ ਨਹੀਂ ਮਿਲਣੀ।
ਬਿਲਕੁਲ।
ਲੇਬਰ ਬਿਲਕੁਲ ਨਹੀਂ ਮਿਲਣੀ ਹੈਗੀ। ਅਸੀਂ ਟਿਕਾ ਟਿਕਾ ਕੇ ਲੇਬਰ ਨੂੰ ਰੱਖਦੇ ਹਾਂ, ਕੋਈ ਗੱਲ ਨਹੀਂ ਕਾਕਾ, ਤੁਸੀਂ ਪੰਜ ਸੌ ਲੈ ਲਓ, ਅੱਜ ਹਜ਼ਾਰ ਲੈ ਲਓ। ਮਤਲਬ ਕਿ ਕੰਮ ਬਿਲਕੁਲ ਨਹੀਂ, ਬਿਲਕੁਲ ਜ਼ੀਰੋ ਹੋ ਗਿਆ। ਅਸੀਂ ਤਾਂ ਪਰਮਾਤਮਾ ਅੱਗੇ ਇਹ ਦੁਆ ਕਰਦੇ ਹਾਂ, ਦੋਨੇ ਦੇਸ਼ਾਂ ਨੂੰ ਸ਼ਾਂਤੀ ਵਰਤੋ ਅਤੇ ਆਪਣਾ ਜਿਹੜਾ ਬਿਜ਼ਨਸ ਹੀ ਰਾਹ ਚੱਲੇ ਉਹ ਆਪਣਾ।
ਬੜਾ ਅੱਗੇ ਵਪਾਰ ਚੱਲਦਾ ਸੀ ਪਾਕਿਸਤਾਨ ਵੀ ਬੜਾ ਵਧੀਆ, ਹਾਲਾਤ ਬੜੇ ਅੱਛੇ ਬਣ ਗਏ ਸੀ, ਲੋਕ ਇੱਧਰੋਂ ਉੱਧਰ ਅਤੇ ਇੱਧਰੋਂ ਉੱਧਰ, ਚੜ੍ਹਦਾ ਪੰਜਾਬ ਅਤੇ ਉਤਰਦਾ ਪੰਜਾਬ, ਦੋਨੇ ਲੋਕ ਆਪਸ 'ਚ ਸੰਬੰਧ ਅੱਛੇ ਸੀ। ਲੇਕਿਨ ਥੋੜ੍ਹੀ ਜਿਹੀ ਪਹਿਲਗਾਮ ਦੇ ਅਟੈਕ ਤੋਂ ਬਾਅਦ ਨਾਲ ਹੀ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤਾਂ ਆਪਣੀ ਭਾਰਤੀ ਸੈਨਾ ਨੇ ਜਿਹੜਾ ਅਟੈਕ ਕੀਤਾ ਆ, ਤਾਂ ਮੂੰਹ ਤੋੜ ਬੇਸ਼ੱਕ ਜਵਾਬ ਦਿੱਤਾ, ਲੇਕਿਨ ਉਸਦਾ ਅਸਰ ਵਪਾਰ 'ਤੇ ਕਾਫੀ ਦੇਖਣ ਨੂੰ ਮਿਲਿਆ।
ਦੇਖੋ ਜੀ, ਜਿਹੜਾ ਯੁੱਧ ਆ ਨਾ, ਇਹਦਾ ਸਭ ਤੋਂ ਜ਼ਿਆਦਾ ਇਫੈਕਟ ਹਮੇਸ਼ਾ ਬਾਰਡਰ ਸਟੇਟ ਨੂੰ ਪੈਂਦਾ ਵਾ ਅਤੇ ਪੰਜਾਬ ਇੱਕ ਬਾਰਡਰ ਸਟੇਟ ਆ ਅਤੇ ਇਹਦਾ ਯੁੱਧ ਦਾ ਜਿਹੜਾ ਸਭ ਤੋਂ ਜ਼ਿਆਦਾ ਇਫੈਕਟ ਆ ਪੂਰੇ ਦੇਸ਼ ਦੇ ਨਾਲੋਂ ਪੰਜਾਬ ਨੂੰ ਸਭ ਤੋਂ ਵੱਧ ਪੈਣਾ। ਅਤੇ ਦੂਜੀ ਗੱਲ, ਜਿਹੜਾ ਪੰਜਾਬ ਦਾ ਹੋਜ਼ਰੀ ਦਾ ਅਤੇ ਸਾਈਕਲ ਪਾਰਟ ਦਾ ਕੰਮ ਆ, ਇਹਨੂੰ ਪਹਿਲਾਂ ਵੀ ਪੰਜਾਬ 'ਚ ਬਹੁਤ ਮਾਰ ਪੈ ਚੁੱਕੀ ਹੈ। ਜਿੱਦਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ, ਕਿਸਾਨ ਅੰਦੋਲਨ ਹੋਇਆ ਉਦੋਂ ਦਿੱਲੀ ਵਗੈਰਾ ਬੰਦ ਸੀ। ਇਸ ਕਰਕੇ ਪੰਜਾਬ ਦਾ ਜਿਹੜਾ ਵਪਾਰ ਉਹ ਤਾਂ ਪਹਿਲਾਂ ਹੀ ਮਰਿਆ ਹੋਇਆ ਵਾ, ਉੱਤੋਂ ਇਹ ਯੁੱਧ ਹੋ ਗਿਆ ਅਤੇ ਇਹਦੇ ਨਾਲ ਤੁਸੀਂ ਦੇਖੋ ਹੁਣ ਲੁਧਿਆਣੇ ਵਰਗੇ ਸ਼ਹਿਰ 'ਚ ਜਿਹੜਾ ਮੈਨਚੈਸਟਰ ਆ, ਸਾਰੀ ਲੇਬਰ ਆਪਣਾ ਸਾਰਾ ਸਮਾਨ ਚੱਕ ਕੇ ਵਾਪਿਸ ਜਾ ਰਹੀ ਆ ਅਤੇ ਬਾਜ਼ਾਰਾਂ 'ਚ ਗਾਹਕ ਹੈ ਨਹੀਂ ਗਾ, ਫਲਾਈਟਾਂ ਬੰਦ ਆ, ਹਰੇਕ ਬੰਦੇ ਨੂੰ ਪਰੇਸ਼ਾਨੀ ਆ। ਬਾਕੀ ਦੇਖੋ, ਕਾਰਵਾਈ ਹੋਣੀ ਚਾਹੀਦੀ ਸੀ। ਭਾਰਤੀ ਸੈਨਾ ਦਾ ਵੀ ਅਸੀਂ ਬਹੁਤ thank you ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੀ ਵਧੀਆ ਕਾਰਵਾਈ ਕੀਤੀ। ਬਾਕੀ ਇਹ ਹੈ ਕਿ ਅਸੀਂ ਤਾਂ ਪੀਸ ਹੀ ਕਹਿੰਦੇ ਹਾਂ ਕਿ ਸ਼ਾਂਤੀ ਰਵੇ, ਜਿਹਦੇ ਕਿ ਦੋਨੋਂ, ਕਿਉਂਕਿ ਆਮ ਬੰਦਾ ਹੀ ਇਹਦੇ 'ਚ ਪਿਸਦਾ ਨਾ ਲੜਾਈ ਵਿੱਚ।
ਥਾਪਰ ਸਾਹਿਬ, ਬੜਾ ਵੱਡਾ ਨੁਕਸਾਨ ਹੈ, ਕਿਉਂਕਿ ਪਹਿਲਾਂ ਆਪਾਂ ਕਰੋਨਾ ਦੀ ਮਾਰ ਝੇਲੀ ਵਪਾਰੀਆਂ ਨੇ, ਉਸ ਤੋਂ ਬਾਅਦ ਕਿਸਾਨ ਅੰਦੋਲਨ ਇੱਕ ਔਰ ਦੋ, ਸਿੱਧੇ ਤੌਰ 'ਤੇ ਜਿਹੜਾ ਉਸ ਦਾ ਜਿਹੜਾ ਸ਼ੰਭੂ ਬਾਰਡਰ ਬੰਦ ਹੋਣਾ, ਸਿੱਧੇ ਤੌਰ 'ਤੇ ਜਿਹੜਾ ਅਸਰ ਹੋਇਆ ਪੰਜਾਬ ਦੀ ਇੰਡਸਟਰੀ, ਖਾਸ ਕਰਕੇ ਲੁਧਿਆਣਾ ਦੀ ਗੱਲ ਕਰਦੇ, ਲੁਧਿਆਣਾ ਮਾਨਚੈਸਟਰ ਹੈ ਔਰ ਹੌਜ਼ਰੀ ਔਰ ਸਾਈਕਲ ਇੰਡਸਟਰੀ 'ਤੇ ਨਿਰਭਰ ਰਹਿੰਦਾ।
ਜਿਹੜੀ ਮੇਨ ਗੱਲ।
ਇਹ ਇੱਥੋਂ ਹੀ ਲੁਧਿਆਣੇ ਦੀ ਹੀ ਪੰਜਾਬ ਦੀ ਜੀ ਡੀ ਪੀ ਗਰੋਥ ਲੁਧਿਆਣੇ ਤੋਂ ਹੀ ਸ਼ੁਰੂ ਹੁੰਦੀ ਹੈ, ਇੱਥੋਂ ਹੀ ਪੂਰੇ ਦੇਸ਼ ਦੇ ਉੱਪਰ ਇਹ ਜੀ ਡੀ ਪੀ ਗਰੋਥ ਦਾ ਨਿਰਭਰ ਵੀ ਰਹਿੰਦੀ ਹੈ। ਤਾਂ ਪਹਿਲਾਂ ਕਰੋਨਾ, ਫਿਰ ਕਿਸਾਨ ਅੰਦੋਲਨ, ਹੁਣ ਯੁੱਧ ਦੇ ਹਾਲਾਤ ਵਰਗੇ ਬਣੇ, ਕੰਮ ਕਿੰਨਾ ਕੁ ਅਸਰ ਹੋਇਆ, ਕਿੰਨਾ ਕੁ ਕੰਮ, ਤੁਹਾਨੂੰ ਕਿੰਨੀ ਕੁ ਉਮੀਦ ਹੈ ਵੀ ਹੁਣ ਕੰਮ ਸਟਾਰਟ ਹੋਣ ਦੀ ਕਿੰਨੀ ਸੰਭਾਵਨਾ?
ਕੰਮ ਤਾਂ ਹਰੇਕ ਦੁਕਾਨ 'ਤੇ ਇਨਵੈਂਟਰੀ ਖੜ੍ਹੀ ਹੋ ਰਹੀ ਹੈ ਜੀ, ਹਰੇਕ ਦੇ ਅੰਦਰ ਅੰਦਰ ਮਾਲ ਜਮ੍ਹਾਂ ਹੋ ਰਿਹਾ, ਲੇਬਰ ਦੌੜ ਰਹੀ ਹੈ, ਲੇਬਰ ਆਪਣੇ ਪਿੰਡਾਂ ਨੂੰ ਜਾ ਰਹੀ ਹੈ। ਪਰ ਉਹ ਵੀ ਕੰਮ ਜ਼ਰੂਰੀ ਸੀ ਜਿਹੜੇ ਸਾਡੇ ਸੈਨਿਕਾਂ ਨੇ ਕੀਤਾ, ਉਹ ਬਹੁਤ ਜ਼ਿਆਦਾ ਜ਼ਰੂਰੀ ਸੀ। ਇਹ ਤੋਂ ਜੇ ਦਸ ਦਿਨ ਹੋਰ ਵੀ ਟੱਪ ਜਾਂਦੇ, ਹੋਰ ਵੀ ਹੋ ਜਾਂਦਾ ਤਾਂ ਜ਼ਿਆਦਾ ਵਧੀਆ ਸੀਗਾ। ਅਤੇ ਬੰਦ ਤਾਂ ਹੈਗਾ ਹੀ ਹੈਗਾ ਕੰਮ। ਕੰਮ ਦਾ ਕੋਈ ਕੰਮ ਹੈ ਹੀ ਨਹੀਂ, ਟੈਕਨੀਕਲੀ ਤਾਂ ਕੰਮ ਹੈ ਹੀ ਨਹੀਂ ਕੋਈ ਵੀ। ਅਤੇ ਮੇਰੇ ਹਿਸਾਬ ਸਿਰ ਹੁਣ ਜੇ ਫਲਾਈਟਾਂ ਸਹੀ ਹੋ ਜੂਗੀਆਂ, ਸ਼ਾਂਤੀ ਹੋ ਜੂਗੀ ਤਾਂ ਕੰਮਕਾਰ ਵੀ ਚੱਲਣ ਦੇ ਆਸ ਹੋ ਸਕਦੇ ਆ।
ਆਉਣ ਆਉਣ ਵਾਲੇ ਸਮੇਂ 'ਚ ਸੰਭਾਵਨਾ ਹੈ?
ਹਾਂ, ਹੋ ਸਕਦੇ ਜੀ। ਗਰਮੀਆਂ ਦਾ ਸੀਜ਼ਨ ਸਾਰਾ ਸਿਰ 'ਤੇ ਹੈ, ਗਰਮੀਆਂ ਵੀ ਪੂਰੀਆਂ ਪੈ ਰਹੀਆਂ ਅਤੇ ਕੱਪੜੇ ਦਾ ਕੰਮ ਚੱਲੂਗਾ ਹੀ ਚੱਲੂਗਾ, ਸਾਰੇ ਕੰਮ ਚੱਲੂਗੇ।
ਸੰਭਾਵਨਾ ਫਿਲਹਾਲ ਉਮੀਦ ਬੜੀ ਰੱਖੀ ਵਪਾਰੀਆਂ ਨੂੰ ਕਿ ਪਾਈਪਲਾਈਨ ਦੇ ਸਮਾਨ ਪਿਆ, ਫਿਰ ਵੀ ਕੋਸ਼ਿਸ਼ ਕਰਦੇ, ਕਾਫੀ ਅਸਰ ਹੋਇਆ। ਬੇਸ਼ੱਕ ਭਾਰਤੀ ਸੈਨਾ ਦੇ ਖਾਸ ਕਰਕੇ ਮਹਿਲਾ, ਉਹਨਾਂ ਦੋਨਾਂ ਏਅਰ ਫੋਰਸ ਦੇ ਨੇਵੀ ਜਿਹੜੀ ਜਲ ਸੈਨਾ, ਦੋਨਾਂ ਨੇ ਬੜਾ ਮੂੰਹ ਤੋੜ ਜਵਾਬ ਦਿੱਤਾ ਪਾਕਿਸਤਾਨ ਦਾ। ਇਹ ਜਾਇਜ਼ ਵੀ ਸੀ ਔਰ ਸਮਾਂ ਵੀ ਸੀ ਮੂੰਹ ਤੋੜ ਜਵਾਬ ਦਿੰਦਾ ਆਤੰਕੀ ਸੰਗਠਨਾਂ ਦਾ, ਤਾਂ ਉਸ ਭਾਰਤ ਭਾਰਤੀ ਸੈਨਾ ਵੱਲੋਂ ਜਿਹੜਾ ਉਹਨਾਂ ਪਾਕਿਸਤਾਨੀ ਸੈਨਾ ਦਾ ਮੂੰਹ ਤੋੜ ਜਵਾਬ ਦਿੱਤਾ। ਹਾਲਾਤ ਕਿਸ ਤਰ੍ਹਾਂ ਬਣ ਗਏ ਜਮ, ਕਿੰਨਾ ਕੰਮ ਰਹਿ ਗਿਆ?
ਜੈਸੇ ਹਾਲਤ ਬਣ ਗਏ ਸੀਗੇ, ਉਹਦੇ ਹਿਸਾਬ ਦੇ ਨਾਲ ਦੁਸ਼ਮਣ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਸੀ। ਸਾਡੀ ਫੌਜ ਨੇ ਬੜੀ ਬਹਾਦਰੀ ਦੇ ਨਾਲ ਉਹਨਾਂ ਦਾ ਜਵਾਬ ਦਿੱਤਾ ਔਰ ਪਾਕਿਸਤਾਨ ਦਾ ਮੂੰਹ ਤੋੜ ਦਿੱਤਾ ਕਿ ਉਹ ਜ਼ਿੰਦਗੀ ਭਰ ਇਸ ਇਸ ਗੱਲ ਦੇ ਵਾਸਤੇ ਯਾਦ ਰੱਖੂਗਾ ਕਿ ਜਿੱਦਾਂ ਉਹ ਉਗਰਵਾਦ ਸਾਡੇ ਪੰਜਾਬ 'ਚ ਫੈਲਾਉਣ ਦੀ ਕੋਸ਼ਿਸ਼ ਕਰਦਾ। ਅਸੀਂ ਸਾਡੀ ਫੌਜ ਨੇ ਮੂੰਹ ਤੋੜ ਜਵਾਬ ਦਿੱਤਾ, ਪ੍ਰਧਾਨ ਮੰਤਰੀ ਜੀ ਨੇ ਵੀ ਔਰ ਸਾਰੀਆਂ ਪਾਰਟੀਆਂ ਨੇ ਮਿਲ ਕੇ, ਹਿੰਦੁਸਤਾਨ ਦੇ ਸਭੀ ਲੋਕਾਂ ਨੇ, ਸਾਰੀ ਸਾਰੀ ਜਨਤਾ ਨੇ ਫੌਜ ਦੇ ਨਾਲ ਹੱਥ ਨਾਲ ਸਾ ਬਾਜੂ ਨਾਲ ਬਾਜੂ ਮਿਲਾ ਕੇ, ਹੱਥ ਨਾਲ ਹੱਥ ਮਿਲਾ ਕੇ, ਨਾਲ ਮਿਲ ਕੇ ਜੰਗ ਲੜਨ ਦੀ ਕੋਸ਼ਿਸ਼ ਕੀਤੀ ਹੈ ਔਰ ਜੰਗ ਦੇ ਵਿੱਚ ਕਿਸੇ ਨੇ ਕਿਸੇ ਤਰ੍ਹਾਂ ਦੀ ਪਿੱਠ ਨਹੀਂ ਦਿਖਾਈ। ਮੈਂ ਆਪਣੇ ਫੌਜੀਆਂ ਜਵਾਨਾਂ ਅੱਗੇ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੈ ਹਿੰਦ ਕਰਦਾ ਉਹਨਾਂ ਨੂੰ, ਕਿਉਂਕਿ ਜਿਨ੍ਹਾਂ ਨੇ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ ਹੈ। ਮੈਂ ਉਹਨਾਂ ਦੇਸ਼ ਵਾਸੀਆਂ ਦੇ ਅੱਗੇ ਉਹਨਾਂ ਨੂੰ ਸਲਾਮ ਕਰਦਾ, ਮੈਂ ਉਹਨਾਂ ਸ਼ਹੀਦਾਂ ਨੂੰ ਸਲਾਮ ਕਰਦਾ ਜਿਨ੍ਹਾਂ ਨੇ ਇਸ ਕੁਰਬਾਨੀ ਦੇ ਦੇਸ਼ ਦੇ ਵਿੱਚ ਕੁਰਬਾਨੀ ਦਿੱਤੀ ਹੈ। ਜੈ ਹਿੰਦ।
ਸੋ ਬੇਸ਼ੱਕ ਭਾਰਤੀ ਫੌਜਾਂ ਨੇ ਉਸ ਪਾਕਿਸਤਾਨੀ ਫੌਜਾਂ ਦਾ ਜਿਹੜਾ ਬਿਲਕੁਲ ਉਸ ਹਮਲੇ ਦਾ ਮੂੰਹ ਤੋੜ ਜਵਾਬ ਦਿੱਤਾ। ਇਸ ਦੇ ਨਾਲ ਹੀ ਉਹਨਾਂ ਆਤੰਕੀ ਸੰਗਠਨਾਂ ਦੇ ਜਿਹੜੇ ਉਹ ਅੱਡੇ ਸੀ, ਜਿਹੜੇ ਲਗਾਤਾਰ ਹਮੇਸ਼ਾ ਹੀ ਪੀਓਕੇ ਦੇ ਅੰਦਰ ਅਧੀਨ ਆਉਂਦੇ ਭਾਰਤ ਦੇ ਉਹਨਾਂ ਹਿੱਸਿਆਂ ਦੇ ਵਿੱਚ ਆ ਕੇ, ਕਸ਼ਮੀਰ ਦੇ ਵਿੱਚ ਆ ਕੇ ਜਾਂ ਹੋਰ ਇਲ- ਜੰਮੂ ਦੇ ਹੋਰ ਇੱਦਾਂ ਇਲਾਕੇ ਜਾ ਕੇ ਜਿਹੜਾ ਆਤੰਕੀ ਸੰਗਠਨਾਂ ਵੱਲੋਂ ਜਿਹੜਾ ਲਗਾਤਾਰ ਹਮਲੇ ਕੀਤੇ ਜਾਂਦੇ ਸੀ, ਤਾਂ ਇਸ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਤੇ ਭਾਰਤੀ ਸੈਨਾ ਵੱਲੋਂ ਉਹਨਾਂ ਆਤੰਕੀ ਸੰਗਠਨਾਂ ਨੂੰ ਨੇਸਤਾ ਨਾਬੂਦ ਕੀਤਾ। ਐਲਓਸੀ ਦੇ ਅੰਦਰ ਵੜ ਕੇ, ਉਹਨਾਂ ਦੇ ਘਰ ਵੜ ਕੇ ਉਹਨਾਂ ਦੇ ਅੱਡਿਆਂ ਨੂੰ ਨੇਸਤਾ ਨਾਬੂਦ ਕੀਤਾ। ਇਸ ਦੇ ਨਾਲ ਹੀ ਪਾਕਿਸਤਾਨੀ ਸੈਨਾ ਦਾ ਉਸ ਮੂੰਹ ਤੋੜ ਜਵਾਬ ਦਿੱਤਾ ਤਾਂ ਕਿ ਉਹ ਦੁਬਾਰਾ ਭਾਰਤ ਵੱਲ ਕਿਸੇ ਤਰ੍ਹਾਂ ਦੀ ਵੀ ਅ, ਕੈੜੀ ਨਜ਼ਰ ਰੱਖਣ ਤੋਂ ਵੀ ਗੁਰੇਜ਼ ਕਰੇ। ਤਾਂ ਇਸ ਦੇ ਨਾਲ ਹੀ ਇਸ ਦਾ ਜਿਹੜਾ ਅਸਰ ਹੈ ਵਪਾਰੀ ਤੇ ਬਹੁਤ ਅਸਰ ਪਿਆ, ਕਿਉਂਕਿ ਸੀਜ਼ ਫਾਇਰ ਲੱਗਿਆ। ਸੀਜ਼ ਫਾਇਰ ਤੋਂ ਬਾਅਦ ਜਿਹੜੇ ਖਾਸ ਕਰਕੇ ਪੰਜਾਬ ਜਿਹੜਾ ਸੂਬਾ ਹੈ ਉਹ ਸਰਹੱਦੀ ਇਲਾਕਾ ਹੈ। ਖਾਸ ਗੱਲ ਕੀਤੀ ਜਾਵੇ ਅਗਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਅ, ਬਾਬਾ ਬਕਾਲਾ ਦੀ ਗੱਲ ਕੀਤੀ ਜਾਵੇ, ਇੱਧਰੋਂ ਗੱਲ ਕੀਤੀ ਜਾਂਦੀ ਅਗਰ ਫਰੀਦਕੋਟ, ਅ, ਫਾਜ਼ਿਲਕਾ, ਫਿਰੋਜ਼ਪੁਰ, ਕਿਉਂਕਿ ਲਗਾਤਾਰ ਇਹ ਜਿਹੜੇ ਏਰੀਆ ਸੀ ਕਾਫੀ ਨਿਸ਼ਾਨੇ ਅੰਦਰ ਸੀ ਪਾਕਿਸਤਾਨ ਸੈਨਾ ਅੰਦਰ। ਲੇਕਿਨ ਵਪਾਰੀ ਵੀ ਜਿਹੜੇ ਇੱਧਰੋਂ ਆਉਂਦੇ ਸੀ ਉਹ ਪੰਜਾਬ ਦੇ ਲੁਧਿਆਣਾ ਸ਼ਹਿਰ ਚ ਆਉਂਦੇ। ਤਾਂ ਫਿਲਹਾਲ ਅੱਜ ਦੀ ਘੜੀ ਤੱਕ ਉਹ ਜਿਹੜੇ ਵਪਾਰੀ ਹੈ ਪੰਜਾਬ ਦੇ ਵਿੱਚ, ਖਾਸ ਕਰਕੇ ਲੁਧਿਆਣਾ ਸ਼ਹਿਰ ਦੇ ਵਿੱਚ ਕੰਮ ਕਰਨ ਤੋਂ ਆਉਣ ਤੋਂ ਹਜੇ ਗੁਰੇਜ਼ ਕਰ ਰਿਹਾ। ਮਨ ਦੇ ਵਿੱਚ ਹਜੇ ਵੀ ਹਲ ਹੱਤੀ ਥੋੜ੍ਹਾ ਜਿਹਾ ਸ਼ਿਕਨ ਰਹਿੰਦੀ ਹੈ, ਕਿਉਂਕਿ ਵਪਾਰ ਕਦੋਂ ਚੱਲੂਗਾ। ਲੇਕਿਨ ਲੁਧਿਆਣਾ ਦਾ ਜਿਹੜਾ ਵਪਾਰ ਹੈ, ਖਾਸ ਕਰਕੇ ਹੌਜ਼ਰੀ, ਰੈਡੀਮੇਡ ਗਾਰਮੈਂਟ ਤੇ ਹੌਜ਼ਰੀ ਦੇ ਉੱਪਰ ਜਿਹੜਾ ਡਿਪੈਂਡ ਰਹਿੰਦਾ ਪੂਰਾ ਹਿੰਦੁਸਤਾਨ, ਇਸ ਵਾਰ ਸੀਜ਼ ਫਾਇਰ ਲੱਗਣ ਤੋਂ ਬਾਅਦ ਵੀ ਹਜੇ ਵਪਾਰੀ ਪੰਜਾਬ ਦੇ ਲੁਧਿਆਣਾ ਸ਼ਹਿਰ 'ਚ ਆਉਣ ਤੋਂ ਗੁਰੇਜ਼ ਕਰ ਰਹੇ, ਤਾਂ ਇਹਦਾ ਅਸਰ ਵਪਾਰ 'ਤੇ ਕਾਫੀ ਦੇਖਣ ਨੂੰ ਮਿਲਿਆ। ਇਸ ਦੇ ਨਾਲ ਜਿਹੜਾ ਫਲਾਈਟਾਂ ਬੰਦ ਹੋਣ ਦਾ ਸਿੱਧੇ ਤੌਰ 'ਤੇ ਅਸਰ ਹੌਜ਼ਰੀ ਤੇ ਸਾਈਕਲ ਇੰਡਸਟਰੀ ਸਿੱਧਾ ਤੁਹਾਨੂੰ ਦੇਖਣ ਨੂੰ ਮਿਲਿਆ। ਖੈਰ ਸਮਾਂ ਦੱਸੂਗਾ, ਲੇਕਿਨ ਕਿਤੇ ਨਾ ਕੇ ਪੰਜਾਬ ਦੇ ਲੋਕ ਹਜੇ ਵੀ ਮਜ਼ਬੂਤ ਹੈ ਔਰ ਫਿਲਹਾਲ ਵਪਾਰ ਘੱਟ ਹੈ, ਲੇਕਿਨ ਫਿਰ ਵੀ ਜਿਹੜਾ ਪਾਕਿਸਤਾਨ ਦੀ ਸੈਨਾ ਦਾ ਤਾਂ ਆਤੰਕੀ ਸੰਗਠਨਾਂ ਨੂੰ ਜਿਹੜਾ ਮੂੰਹ ਤੋੜ ਜਵਾਬ ਦਿੱਤਾ, ਉਸ ਲਈ ਉਹ ਆਪਣੀ ਭਾਰਤੀ ਸੈਨਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵਾਹਵਾਹੀ ਵੀ ਕਰ ਰਹੇ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।